ਚੌਕੀ ਦੀ ਸਾਈਡ ਤੋਂ।
ਇਹ ਮਿਲ ਗਿਆ ਫੋਟੋ।
ਮੰਡੀ ਗਏ, ਮੰਡੀ ਗਏ ਹੋਏ ਸੀਗੇ।
काय?
ਮੰਡੀ ਗਏ ਹੋਏ ਸੀਗੇ। यहाँ पर मंडी नहीं लगती बड़ी वाली?
हाँ हाँ।
हाँ, ਉੱਥੇ ਗਏ ਸੀਗੇ। ਸਾਡੇ ਸੇਮ ਕਲਰ ਹੈ। ਹੈਂ? ਸਾਡੇ ਸੇਮ ਕਲਰ ਹੀ ਹੈ।
ये तो हमारे जैसा लगा ना नहीं।
आपके पास
ਨਹੀਂ, ਗੋਦਾਮ ਚੋਂ ਆਈ ਹੈ ਨਾ, ਉਹ ਗੋਦਾਮ ਚੋਂ ਹੀ ਆਈ ਹੈ। ਇਹ ਢੱਕਣ ਨਾਲ ਹੀ ਰਹਿੰਦਾ ਇਹ।
हमारा साढ़े नौ किलो का।
ਓ ਯਾਰ, ਆ ਫੇਰ ਆਪਾਂ ਦੇਖਿਆ ਨੀ।
ਕੋਈ ਗੱਲ ਨਹੀਂ, ਕੋਈ ਨਹੀਂ, ਫਿਰ ਤੇ
ਇਹ ਐਂ ਹੁੰਦੇ ਨੇ।
ਐ ਨਹੀਂ ਨਾ ਚਾਹੀਦੇ ਆਪਾਂ ਨੂੰ।
ਆਪਾਂ ਨਾਲ ਆਵਾਂਗੇ।
ਤਾਂ ਹੀ ਤਾਂ ਟੁੱਟਿਆ ਅੱਗੇ ਪਹਿਲਾਂ ਇਹ। ਇਹ ਜਦੋਂ ਕੱਪੜੇ ਧੋ ਕੇ ਫਿਰ ਉੱਤੇ ਨਹੀਂ ਰੱਖਦੇ ਇਹਦੇ।
हाँ, होते नहीं जाना देखो कोई भी एंगल में बना के कपड़े डालना बस।
ਹਾਂ, ਕहीं ਕਿਤੇ ਪਿਆ ਰਹਿੰਦਾ, ਕहीं ਕਿਤੇ ਪਿਆ ਰਹਿੰਦਾ, ਬਸ ਕਿਤੇ ਥੱਲੇ ਕੰਧ ਨਾਲ ਫਿਰ ਪੰਗਾ ਪੈਂਦਾ। ਮੈਨੂੰ ਚਾਹੀਦੀ ਸੀ ਕਬਜ਼ੇ ਵਾਲਾ।
ਉਹ ਕੰਪਨੀ ਵਾਲੀ ਸੀਗੀ ਗੋਦਰੇਜ ਦੀ।
ਚੱਲ ਇਹ ਦੂਜੇ ਲਿਆ ਕੇ ਕਬਜ਼ੇ ਲਾ ਦਿਆਂਗੇ।
मैडम जी को तो सब पता है मशीन के बारे में।
ਹਾਂ, ਉਹ ਯਾਰ
ਖਾਈ ਤਾਂ ਦੇਖ।
ਉਹ
ਉੱਥੇ ਦੇਖੋ, ਦੇਖੀ।
ਤੇ ਮੈਂ ਧਿਆਨ ਚ ਨਹੀਂ ਆਇਆ ਮੇਰੇ, ਮੈਂ ਤਾਂ ਲੈਣ ਤਾਂ ਦੂਜੀ ਆਈ ਮਸ਼ੀਨ।
ये साढ़े दस किलो का है।
ਹੂੰ।
ਹਾਂ।
मेरा साढ़े नौ किलो।
ਪਾਣੀ ਪਿਆ ਦੇ।
ਉਹ ਸਾਢੇ ਨੌ ਦੀ ਹੈ ਕਲਾਸ।
ਇਹਦੇ ਉੱਪਰ ਨਹੀਂ ਦੀਦੀ ਕੁਛ।
ਪੀ ਲਿਆ ਪਾਪਾ? ਆ ਵੀ ਉੱਥੇ ਗਿਆ ਉਹ ਕੱਪੜੇ।
ਹਾਂ, ਆ ਵੀ ਇਹਨਾਂ ਤੋਂ ਹੀ ਲਈ ਸੀਗੀ ਆਹ।
ਹਾਂ, ਇਹ ਤਾਂ ਲਈ ਸੀ ਇਹਨਾਂ ਦੀ ਪਹਿਲਾਂ।
ਫੇਰ ਕੰਪਨੀ ਦੀ। ਇਹ ਖਰਾਬ ਹੋ ਗਈ।
ਪੰਦਰਾਂ ਦੀ ਲਈ।
ਕਿੰਨਾ ਟਾਈਮ ਕੱਢ ਗਈ?
ਅੱਠ ਸਾਲ ਕੱਢੇ, ਕਿੰਨਾ ਟਾਈਮ ਕੱਢੇ? ਘੱਟੋ ਘੱਟ ਵੀਹ ਸਾਲ ਤਾਂ ਕੱਢਣੇ ਚਾਹੀਦੇ ਆ।
ਚੱਕ ਧਰ ਕੇ ਹੋ ਜਾਂਦਾ ਨੇ।
ये खुलन वाली ऐसा होना चाहिए उधर, लेकिन उधर होता नहीं है।
ਉਹਨਾਂ ਚਾਹੀਦੀ ਖੁੱਲਣ ਵਾਲੀ ਹੈ ਯਾਰ।
ਹਾਂ, ਉਧਰ ਵੀ ਆਈ ਹੋਵੇ ਹਨਾ ਵੀਰੇ ਵੀ।
उधर होता दूसरे मशीन से आ रहा है, इसमें नहीं आ रहा।
ਹਾਂ, ਨਹੀਂ ਜੇ ਨਹੀਂ ਨਹੀਂ ਗੋਦਰੇਜ ਦੀ ਤੇ ਆਈ ਸੀ।
ਜਿਹੜੀ ਆਟੋਮੈਟਿਕਲੀ ਵਾਲੀ ਆਉਂਦੀ ਹੈ।
ਗੋਦਰੇਜ ਵਾਲੀ ਨਾਲ ਉਹ ਦੇਖਿਆ ਆਈ ਹੋ ਜਾਂਦਾ।
ਹਾਂ।
samsung में नहीं आ रहा है।
ਨਾਲ ਕੀ ਹੈ ਇਹਦੀ?
ਜੇ ਆਪਾਂ ਇਹਨੂੰ ਕਰਾਂਗੇ ਨਾ ਤਾਂ ਥੱਲੇ ਨੂੰ ਵੱਧ ਜਾਏ, ਹੌਲੀ ਹੌਲੀ ਆਪੇ ਡਾਊਨ ਹੋ ਜਾਂਦਾ।
ਪੰਜ ਸਾਲ ਦੀ ਗਾਰੰਟੀ ਆ। ਪੰਜ ਸਾਲ ਦੀ ਗਾਰੰਟੀ ਆ ਇਹਦੀ।
ਹਾਂ, ਪੰਜ ਸਾਲ ਦੀ ਕਿਹਾ ਸੀ।
ਇਹਦੇ ਨਾਲ ਗਿਫਟ ਗੁਫਟ ਨਹੀਂ ਆਇਆ ਕੋਈ?
ਗਿਫਟ ਤਾਂ ਲੈ ਕੱਲ ਨੂੰ ਲਿਓ ਜਾ ਕੇ, ਮੈਡਮ ਲਊਗੀ ਜਾ ਕੇ ਆਪੇ। ਮੈਡਮ ਨੂੰ ਪਤਾ ਹੀ ਹੋਣਾ ਵੀ ਕੀ ਕੀ ਆਫਰਾਂ ਨੇ ਵਿੱਚ।
ਇਹਦਾ ਕਿਰਾਇਆ ਉਹ ਹੀ ਦੇਊਗਾ।
कोई
ਹਾਂ, ਫੋਨ
ਚਾਹ ਬਣਾਈਏ ਫਿਰ? हमने तो भैया को बोल दिया था।
नहीं, बस बस, कोई बात
ਹੂੰ ਫੋਨ ਕਰ ਲੋ, ਕਰਨਾ ਹੈ ਤਾਂ।
नहीं, कोई बात नहीं, करवा लीजिए।
ਹਾਂ, ਬੋਲ ਕੇ ਆਇਆ।
ठीक है बात है।
ਹੋਰ ਚਾਹ ਦਾ ਪੀ ਲਾ।
नहीं, बस बस, कोई नहीं, पानी पी लिए बस।
ਇਹ ਕਾਲੇ ਆ ਕਾਲੇ ਵਾਲੀ ਹੈ।
ये पानी कटने वाली, चलाने वाला, ये घुमाने वाली है।
ਆਹ ਪਾਣੀ ਵਾਲੀ ਆ, ਆਹ ਸੁਕਾਉਣ ਵਾਲੀ ਪਾਣੀ ਵਾਲੀ ਹੋ ਗਈ।
ਹਾਂ।
ਆਹ ਦੂਜੀ ਡਰੇ ਦੂਜੀ ਜਿਹੜੀ ਚੱਲਦੀ ਜਿਹਦੇ ਤੇ।
ਆਹਾ। ਆ ਆ ਤਾਂ ਆ ਆ ਸੁੱਚ ਵੱਧ ਆ ਜੇ।
ਐਵੇਂ ਬਾਹੋ ਆਪਣੀ, ਹਾਂ, ਉਹਦੇ ਨਾਲ ਵੱਧ ਆ।
ਵੱਧ ਨਹੀਂ ਹੈਗੀ, ਇੱਕ ਉਹ ਹੁੰਦਾ ਨਾ ਕੱਪੜੇ ਆਪਾਂ ਜਿਹੇ ਜਿਹੇ ਪਾਉਂਦੇ ਉਹਦੇ ਹਿਸਾਬ ਤੇ ਕਰਨੀ ਹੁੰਦੀ।
ਇਹ ਹਾਂ, ਜਿੰਨੇ ਚ ਰੱਖਣੀ ਹੈ, ਜਿੰਨੇ ਚ ਰੱਖਣੀ ਆ।
हम्म।
ਨਾਰਮਲ ਦੂਜੇ ਵਾਲੀ ਉਹ ਉਹ ਆ, ਉਹਦੇ ਉਹ ਇੱਕੋ ਹੀ ਸੀਗੀ, ਉਹਦੇ ਤੇ ਸਾਰਾ ਹੀ ਸੀਗਾ।
ਹੈਵੀ ਕੱਪੜੇ ਹੁੰਦੇ ਹੈਗੇ, ਉਹਦੇ ਵਿੱਚ ਫਿਰ ਹੈਵੀ ਕਰਨੀ ਪੈਂਦੀ।
ठीक है मैडम भैया।
ਚਲੋ ਭਾਈ, ਪਾਓ ਕੱਪੜੇ ਦੇ ਵਿੱਚ ਤੇ ਘੁਮਾਓ, ਕੱਢੋ।
चाय पी लेते हैं अंकल, चाय बना दूं?
नहीं, बस बस, पानी लान तो जो बोलते हैं बस।
ਪੈਗ ਲਾਉਣਾ?
नहीं नहीं, बैग नहीं, दो साल हो गए।
ਹਾਂ। ਅੱਛਾ, ਦੇ ਲਾ, ਮੁੜ ਕੇ ਨਹੀਂ ਪੁੱਛਿਆ ਨੀ।
ਆ ਡੱਬਾ ਕੰਮ ਵਾਲੀ ਕੀਤਾ ਏਦਾਂ।
ਹੈਂ, ਕਿਹੜੀ ਕੰਪਨੀ ਆ ਇਹ?
ਹਾਂ,
samsung। Samsung ਦੀ ਲਿਆ ਦੀ। ਇਹ ਕਿੰਨੇ ਦੀ ਪੈ ਗਈ ਆਪਾਂ ਨੂੰ ਇਹ? ਤੇਰਾਂ ਹਜ਼ਾਰ ਸੱਤ ਸੌ ਗਿਆ ਨੀ ਕਿ ਸੋਲਾਂ ਹਜ਼ਾਰ ਸੱਤ ਸੌ?
ਸੋਲਾਂ।
ਤੇਰਾਂ।
ਸੋਲਾਂ ਹਜ਼ਾਰ ਸੱਤ ਸੌ ਦੀ ਪਈ ਇਹ।
ਆ ਕੀ ਆ?
ਮੈਂ ਤਾਂ ਦੂਜੀ ਲੈਣ ਗਿਆ ਸੀ ਯਾਰ।
ਇਹ ਜਿਵੇਂ ਆਹ ਕਿੰਨੇ ਤੇ ਕਰਨਾ ਨਾਰਮਲ
ਫੁੱਲੀ ਆਟੋਮੈਟਿਕ ਤਾਂ ਵਧੀਆ ਆ ਤੇ ਆਵਾਜ਼ ਵੀ ਨਹੀਂ ਕਰਦਾ, ਕਿੰਨੀ ਆਵਾਜ਼ ਕਰਦੀ ਆ।
ਹੈਵੀ। ਪੰਤਾਲੀ ਮਿੰਟਾਂ ਦਾ ਹੁੰਦਾ ਉਹਨਾਂ ਦਾ, ਪੰਤਾਲੀ ਮਿੰਟ ਫੇਰ।
ਆ ਪੈ ਪਏ ਥੋੜੀ ਲੱਗਣਾ ਹੱਥ ਵੀਰ ਯਾਰ। ਅੱਛਾ, ਇਹ ਐਂ ਹੀ ਲੱਗਣਾ।
ਇੱਥੇ ਸੁਪਰ ਡਰਾਈਵਿੰਗ।
ਪਾਣੀ ਵਾਲਾ ਆ, ਦੂਜਾ ਵਾ,
ਹੈਗੀ ਇਹ ਵੀ ਹੱਥ ਨਾਲ ਧੋਂਦੀ ਆ ਸਾਡੇ ਵਾਲੀ।
ਉਹ ਨਾਲ ਲਾ ਕੇ ਲੰਬਾ ਲਾ ਲੈਣਾ ਇੱਥੇ ਆਪਾਂ, ਹਨਾ?
ਹੂੰ, ਅਸੀਂ ਵੀ ਜੋੜਿਆ ਹੋਇਆ।
ਇਹਦਾ ਸਟੈਂਡ ਬਣਾਉਣਾ ਚਾਹੀਦਾ।
ਹਾਂ, ਲੰਬਾ ਕਰ ਸਟੈਂਡ। ਹਾਂ, ਮਿਲ ਜਾਂਦਾ ਭਾਈ, ਫਿਰਦਾ ਤਾਂ ਹੁੰਦਾ ਵੇਚਣ ਵਾਲਾ, ਆਉਂਦਾ ਤਾਂ ਹੁੰਦਾ।
ਹਾਂ, ਲੈਣ ਕੀ ਗਏ, ਲੈਣ ਲੈਪਟਾਪ ਗਿਆ ਸੀਗਾ ਤੇ ਆਹ ਚੱਕ ਲਿਆਂਦੀ ਮੈਂ, ਲੈਪਟਾਪ ਵਿੱਚ ਹੀ ਰਹਿ ਗਿਆ।
ਚੱਕ, ਮੇਰੀ ਤਾਂ ਚੀਜ਼ ਬਣ ਗਈ।
ਤੇਰੀ ਚੀਜ਼ ਕੀ ਬਣ ਗਈ ਆ, ਮੈਨੂੰ ਨਹੀਂ ਹਿਸਾਬ ਵਾਲਾ। ਦੋ ਹਜ਼ਾਰ ਛੇ ਤੋਂ ਲੱਗੇ ਆ ਕਿਸ਼ਤਾਂ ਨਾਲ, ਹੁਣ ਇੱਕ ਰਹਿ ਜਾਂਦੀ ਆ, ਅਗਲੀ ਚੀਜ਼ ਲੈ ਜਾਂਦੀ ਆ, ਇੱਕ ਰਹਿ ਜਾਂਦੀ ਹੁਣ।
ਬਲੈਕ ਵਾ, ਬਲੈਕ
ਮਨ ਤਾਂ
ਕਲਰ ਬਲੈਕ ਵਾ,
ਸਾਡਾ ਬਲੂ ਆ।
ਗ੍ਰੇ ਬਲੈਕ
ਐਤਕੀ ਐਤਕੀ ਸੀਗਾ, ਮੈਂ ਕਿਹਾ ਚੱਲ ਵੀ ਹੁਣ ਨਹੀਂ ਲਿਆਉਣਾ ਕੁਛ, ਉਹਦੀ ਇੱਕ ਕਿਸ਼ਤ ਰਹਿੰਦੀ ਸੀਗੀ ਤੇ ਚੱਲ ਫਿਰ
ਚੱਲ ਵਧੀਆ ਚੀਜ਼ ਬਣ ਗਈ।
ਆ ਲਾਈ
ਚੀਜ਼ ਹੀ ਬਣਾਉਂਦੇ ਨੂੰ ਕਿੰਨੇ ਸਾਲ ਹੋ ਗਏ ਚੀਜ਼ਾਂ ਬਣਾਈ ਜਾਂਦੇ।
ਚਲਾ ਲੱਗੀ ਰਹੇ ਤਾਂ ਰਹਿਣ।
ਤੇ ਹੋਰ ਤੈਨੂੰ ਬਰਗਰ ਅੱਜ ਕਾਹਦੇ ਖਵਾਏ ਸੀ? ਇਸੇ ਦੀ ਖਵਾਏ ਸੀ।
ਕੁਆਲਿਟੀ ਦੇ
ਹੋਰ
ਆਏ ਬਾਹਾਂ ਤੇ ਲਾ ਗਿਆ।
ਬਰਗਰ
ਹਾਏ।
ਘੈਂਟ ਆ।
ਪੂਰੀ
ਠੀਕ ਹੈ।
ਇੱਧਰ ਨੂੰ ਨਹੀਂ, ਇਹਦੀ ਇੱਧਰ ਨੂੰ ਬਾਹਰ ਜਿੱਧਰ ਨੂੰ ਖਿੱਚਦੇ। ਉਹ ਚਮਕਾ ਤਾਂ ਲੈ ਚੰਗੀ ਤਰ੍ਹਾਂ।
ਇਹਦੇ ਨਾਲ ਕੀ ਹੋ ਜੂ? ਘੈਂਟ ਆ ਬਾਈ। ਹਾਂ ਵੀ ਦੱਸੋ ਕਰਾਰੀ ਕਿਹੋ ਜੀ ਮਸ਼ੀਨ ਘੈਂਟ ਆ?
ਹੋਰ ਜੀ ਤੋਂ ਦੱਸ। ਬਹੁਤ।
ਹਾਂ ਵੀ ਦੱਸੋ ਬਈ।
ਹੁਣ ਸਰਦੀਆਂ ਚ ਨਾ ਹੁਣ ਆਇਆ ਚੱਲ ਜੀ ਤੀ ਤੇ ਆਏ ਆਪੇ ਧੋਈ ਜਾਇਆ ਕਰੂ ਕੱਪੜੇ।
ਹੈਂ, ਲੈ,
ਹਾਂ।
ਨਹੀਂ, ਜੁੱਤੀ ਵੀ ਧੋ ਸਕਦੀ ਹੈ।
ਲੱਗ ਜਾਂਦੀ ਆ।
ਹੈਂ।
ਆਈ ਤੇ ਲੱਗ ਜਾਂਦਾ ਫਿੱਟ ਹੋ ਜਾਂਦਾ ਇੱਥੇ ਉੱਪਰੋਂ ਖੋਲ। ਹਾਂ, ਤਾਂ ਮੂੰਹ ਦੀ।
ਠੀਕ ਨਹੀਂ ਕਿੰਨਾ
ਜੀਜੇ ਦੇ ਤਾਂ ਬਾਲ ਹੀ ਆਏ ਜੇ ਲਈ ਨਹੀਂ ਆ ਵੀ ਚੱਕੀ ਨਹੀਂ।
ਚੇਪੀ ਲੈ ਕੇ ਗਈ ਸੀ।
ਹਾਂ, ਤੂੰ ਚੇਪੀਆਂ ਕਾਹ ਲਾਈ ਜਾਂਦੇ ਇਹਦੇ ਨਾਲ, ਦੱਸ।
ਹੋਰ
ਜੀਜੇ ਨੇ ਚਲਵਾਉ।
ਤੇ ਪਲੱਗ ਨਹੀਂ ਲਾਣਾ
ਪਹਿਲਾਂ ਉਹ ਚੱਕਾਂਗੇ।
ਦੇਖ ਲਓ, ਲਾ ਕੇ ਲਾ ਕੇ ਚਲਾ ਕੇ ਦੇਖ ਲਓ।
ਆਹ ਕੀ ਚੀਜ਼ ਆ ਯਾਰ?
ਕੀ?
ਆਹ ਲਿਫਾਫੇ ਲਾ ਦੇ ਸਾਰੇ ਇੱਥੋਂ।
ਆ ਇੱਥੇ ਲੱਗੂਗਾ।
ਲਾਉਣੇ ਆ ਲਿਫਾਫੇ, ਪਰ ਲਾਉਣੇ ਫੇਰ ਹੀ ਚੱਲੂ ਇਹ।
ਨਾ ਨਾ ਨਾ, ਹਜੇ ਚਲਾ ਕੇ ਦੇਖ ਲਓ।
ਆਹ ਬਟਨਾਂ ਵਾਲੇ ਨਾ ਲਾਇਓ, ਇਹਨਾਂ ਨੂੰ ਲੱਗੇ ਰਹਿਣ ਦਿਓ।
ਕਿਹੜੇ?
ਇਹ ਕਿਹੜਾ ਖਰਾਬ ਹੁੰਦੇ।
ਪਾਣੀ ਵੀ ਨਹੀਂ ਪੈ ਜਾਂਦਾ। ਚਲਾ ਕੇ ਦੇਖੀ ਬੀਬੀ। ਉਹ ਦੇਖ।
ਸਿੱਟੋ ਸਰਫ ਇਹਦੇ ਚ।
ਮੇਰੇ
ਚਲਾਓ ਇਹਨੂੰ।
ਨਹੀਂ ਫਿਰ
ਬਾਲ ਪੱਟੇ ਗਏ ਇਹਦੇ ਕੰਮ ਨਹੀਂ ਪੱਟੇ।
ਹੋਰ ਮੇਰੇ ਤਾਂ ਆਪਣੇ ਹੋਇਆ ਕਰ ਤਾਂ ਹੋਈ ਮੇਰੇ ਤਾਂ।
ਲੈ ਵੀ ਦੱਸੋ ਕਿਹਨਾਂ ਦੀ ਕਿਹੋ ਜਿਹੀ ਕੰਪਨੀ ਦਾ ਠੀਕ ਆ, samsung ਦੀ।
ਮੈਨੂੰ ਉਧਰ ਆਜ ਫੋਨ ਕਰਕੇ ਕਹਿੰਦਾ, ਨਹੀਂ ਨਹੀਂ, ਅੰਕਲ ਜੀ ਮਿਲ
ਤੇ
ਆ ਉੱਤੋਂ ਨਾ ਲਾਈਏ, ਆ ਨਾ ਲਾਈਏ।
ਗਏ, ਕਹਿੰਦਾ ਅੰਕਲ ਜੀ ਮਿਲ ਗਏ।
ਆਹ ਬਟਨਾਂ ਦਿੱਤੇ ਇਹਦੀ, ਆਪਸ਼ਨਾਂ ਦਿੱਤੀਆਂ।
ਅਰੇ ਬਿੱਲ ਲਗਾਏ।
ਆ ਪਾਣੀ ਵਾਲੀ ਵਾਲੀ ਹੋ ਗਈ, ਆ ਖੇਸਾਂ ਵਾਲੀ ਹੋ ਗਈ, ਆ ਦਰੀਆਂ ਵਾਲੀ ਹੋ ਗਈ, ਆ ਕੱਪੜਿਆਂ ਵਾਲੀ ਹੋ ਗਈ, ਆ ਬੜੈਨਾਂ ਵਾਲੀ ਹੋ ਗਈ।
ਨਾ ਮਾਸੀ ਆਣਾ ਟੱਪੋ।
ਯਾਨੀ ਕਿ ਜਿਹਦੇ ਤੇ ਕਰ ਦੋਗੇ ਉਹ 'ਤੇ ਉਹਨਾਂ ਚੱਲੂ।
ਆ ਕੱਢੀ ਆਂਦੀ ਆ।
ਆਹ ਡਰੇਨ ਹੋ ਗਿਆ ਪਾਣੀ ਵਾਸ਼ ਕੱਢਣ ਵਾਲਾ।
ਲਾ ਦੇ ਲਾ ਦੇ, ਇਹਨੂੰ ਤਾਂ ਲਾ ਦੇ।
ਆਹ ਇਹਦਾ ਹੋ ਗਿਆ। ਇਹ ਹੈਗੀ ਆ ਸਾਢੇ ਦਸ ਕਿਲੋ ਦੀ samsung ਕੰਪਨੀ,
ਨਾ ਮਾਸੀ, ਹੋਰ ਆ ਉਹ ਉਹ ਨਾ ਲਾਈ।
ਉਹ ਨਹੀਂ ਲਾਉਣੇ, ਉਹ ਨਹੀਂ ਲਾਉਣੇ।
ਤੇ ਆਪਾਂ ਨੂੰ ਪਈ ਆ ਇਹ
ਤੇ ਹੋਣੀ ਵੀ ਹੈਗੀ ਨਾ ਮਸ਼ੀਨ ਨਵੀਂ ਲਿਆਂਦੀ।
ਲੱਗਦੀ ਆ
ਸੋਲਾਂ ਹਜ਼ਾਰ ਸੱਤ ਸੌ ਦੀ। ਤੇ ਆ ਇਹ ਵੀ ਇੰਨੇ ਦੀ ਸੀ, ਇਹ ਹੇਅਰ ਕੰਪਨੀ ਦੀ ਸੀ।
ਇੱਥੇ ਨਾ ਪਾਣੀ ਭਰੀ ਪੈਂਦਾ ਇਹਦੇ ਵਿੱਚ, ਕਾਲੇ ਦੇ ਵਿੱਚ ਪਾਣੀ ਪੈ ਜਾਂਦਾ।
ਕਿਹਦੇ ਇਹਦੇ ਚ?
ਤੇ
ਆਹੋ।
ਹਾਂ, ਇਹ ਨਹੀਂ ਲਾਉਂਦੇ।
ਹੋਰ ਕਿੰਨੀ ਸੋਹਣੀ ਆ।
ਬਾਕੀ ਇਹਦਾ ਹੁਣ ਦੱਸਣਗੇ ਕਦੋਂ ਪਤਾ ਲੱਗੂ। ਢਿੱਡ ਜਿਹਾ ਤਾਂ ਬਹੁਤ ਵੱਡਾ ਇਹਦਾ, ਇਹ ਹੈ ਵੱਡੀ ਆ ਇਹਦੇ ਨਾਲੋਂ।
ਮਾਸੀ ਫਿਰ ਬੋਲ ਰਹੀ ਸੀ ਨਾ ਪਾਪਾ ਨਾਲ ਹੀ, ਉਹ ਇੰਨੀ ਸੋਹਣੀ ਲੱਗਦੀ ਹੈ ਨਾ ਮੈਨੂੰ।
ਹਾਂ
ਉਹ ਵੀ ਫਿਰ ਉਹ ਛੋਟੀ ਸੀ।
ਹਾਂ, ਉਹ ਛੋਟੀ ਸੀ, ਉਹ ਸ਼ੀਸ਼ਾ ਜਿਹਾ ਲੱਗਾ ਸੀ ਉਹਦੇ, ਹੈ ਛੋਟੀ ਸੀ ਉਹ।
ਹਾਂ, ਛੋਟੀ ਵਾਲੀ ਸੀ।
ਮੈਂ ਉਹਨੂੰ
ਆ ਵੀ ਪਾ ਦੀ ਜੀਤੇ।
ਫਿਰ ਆਪਣੇ ਲੋੜ ਨਹੀਂ ਆਉਂਦੀ ਸੀ ਜਿੱਤੀ, ਜਿਵੇਂ ਹੁਣ ਸਰਦੀਆਂ ਜਾਣਾ ਖੇਸ ਕੰਬਲ ਫਿਰ ਮੋੜੀ ਹੱਥਾਂ ਨਾਲ ਚੁੱਕੀ ਜਾਣਾ।
ਇਹਦੀ ਪੰਜ ਸਾਲ ਦੀ ਗਾਰੰਟੀ ਆ।
ਨਾਲੇ ਆਹ ਨਿਕਲ ਕੇ ਜੇ ਖੁੱਲ ਜਾਂਦਾ।
ਵੈਸੇ ਪੰਜ ਸਾਲ ਤੱਕ ਕਿਤੇ ਜਾਂਦਾ ਨਹੀਂ ਹੈਗਾ। ਹੈ ਇਹ ਕੀ ਆ?
ਇਹ ਤਾਂ ਬਟਨ ਹੀ ਖਰਾਬ ਹੋ ਗਿਆ ਹੋਇਆ। ਹਾਂ, ਹਾਂ, ਸਾਫ਼ ਕਰ ਲਾ।
ਇਹਨੂੰ ਸਾਫ਼ ਕਰ ਦੇ, ਜਿਹੜੀ ਉਹ ਫੂਸੜੇ ਜਿਹੇ ਹੁੰਦੇ ਨਾ ਸਾਰੇ ਇਹਦੇ ਵਿੱਚ ਆ ਜਾਂਦੇ ਆ।
ਹਾਂ, ਇਹ ਚਾਹੇ ਵੱਡੀ ਹੋ।
ਹਾਂ, ਇਹਨੂੰ ਹਫਤੇ ਬਾਅਦ ਸਾਫ਼ ਕਰ ਦੋ, ਵਧੀਆ ਰਹਿ ਜਾਂਦਾ, ਲੱਗ ਜਾਂਦੀ, ਖੁੱਲ ਜਾਂਦੀ ਹੈ।
ਅੱਛਾ, ਆ ਵੀ ਇੱਧਰ ਵੀ ਲ- ਉਹੀ ਚੀਜ਼ ਆ।
ਇਹ ਨੀ ਗਾ ਹੈਗਾ ਇਹ ਨੀ।
ਤੇ ਕਿਤੇ
ਸਾਡੇ ਵੀ samsung ਦੀ ਨਾ, ਸਾਡੇ ਸਾਢੇ ਨੌ ਵਾਲੀ ਲੈ ਕੇ ਆਂਦੀ ਸੀਗੀ।
ਡੈਮੋ ਲਾ ਲਓ, ਡੈਮੋ ਦਿੰਦੀ ਹੋ ਜਾਣਾ।
ਮਾਸੀ ਪੁੱਛੜੇ ਡੈਮੋ ਦੇ ਦੀ, ਮਾਸੀ ਕਹਿੰਦੀ ਪੁੱਛੜੇ ਪੁੱਛੜੇ ਜੇ ਖਾ
ਆਹੋ, ਮੇਰਾ ਮਾਸੀ ਨੇ ਵਾਰਤੀ, ਮਾਸੀ ਡੈਮੋ ਹੀ ਦੱਸੋ।
ਚਲੋ।
ਮਾਸੀ ਨੇ ਦੁਕਾਨ ਤੇ ਲਾ ਦਿੱਤੀ ਤੇ ਡੈਮੋ ਦਿੰਦੀ ਰਹੂ।
ਹੈਂ,
ਫਿਰ ਮੈਂ ਪਿਓਰ ਪੰਜਾਬੀ ਚ ਬੋਲੂ ਨਾ, ਆਹ ਮਸ਼ੀਨ ਲਓ।
ਆਈ ਨੋ। ਚਲੋ ਵੀ ਘੈਂਟ ਆ। ਧੋਵੋ ਕੱਲ ਨੂੰ ਕੱਪੜੇ।
ਓ ਵਾਹਿਗੁਰੂ ਜੀ ਪਾਤਸ਼ਾਹ, ਕੱਲ ਮੰਗਲਵਾਰ ਆ।
ਫਿਰ ਮੈਂ ਪਿਓਰ ਪੰਜਾਬੀ ਚ ਕਿਹਾ ਕਰੂੰਗੀ ਨਾ ਦੁਕਾਨ ਤੇ ਜਾ ਕੇ, ਜਦੋਂ ਕੋਈ ਲੈਣ ਆਇਆ ਕਰੂਗਾ। ਆ ਜਿਹੜੇ ਤੁਹਾਡੇ ਧਾਗੇ ਧੁੱਗੇ ਜੇ ਫਸੇ ਹੋਏ ਹੁੰਦੇ ਨਾ, ਲੂੰ ਜੇ ਨਿਕਲਦੇ ਹੁੰਦੇ ਆ, ਇਹ ਆਹ ਨੀ ਚੀਜ਼ ਉਹਦੇ ਵਾਸਤੇ ਆ। ਇਹਨੂੰ ਤੁਸੀਂ ਆਏ, ਇਹਨੂੰ ਆਏ ਤੁਸੀਂ ਕੱਢ ਲਓ ਤੇ ਤੁਸੀਂ ਕੱਪੜੇ ਧੋ ਲਏ, ਫਿਰ ਇਹਨੂੰ ਇਦਾਂ ਹੀ ਖੋਲੋ, ਫਿਰ ਇਹਨੂੰ ਧੋ ਲਓ, ਫਿਰ ਇਹਦੇ ਵਿੱਚ ਲੂੰ ਆ ਜਿਹੜੇ ਫਾਲਤੂ ਇਹਦੇ ਚ ਨਹੀਂ ਪੈਣਗੇ।
ਇਹ ਡਾਕਟਰ
ਇੰਨੀ ਵਧੀਆ ਮਸ਼ੀਨ ਹੈ।
ਤੂੰ ਡਾਕਟਰ ਹੀ ਠੀਕ ਆ, ਡਾਕਟਰ ਟੀਕੇ ਲਾਓ ਵਾ, ਟੀਕੇ ਲਾਓ।
ਇਹ ਡਾਕਟਰੀ ਛੱਡ ਕੇ ਕਿਹੜੇ ਕੰਮਾਂ 'ਚ ਆਈ?
ਹਾਂ ਆ ਚਲੋ ਵੀ
ਚਲਾ ਤਾਂ ਆਇਆ ਘੜਾ ਰੱਖਣ।
ਇਹਨੂੰ ਮਾੜਾ ਜਿਹਾ ਉਹ ਚਲਾ।
ਘੜਾ ਡਿੱਗ ਪੈਣਾ ਇਹ ਤੇ, ਘੜਾ ਕਿੱਥੇ ਆ ਜਾਊਗਾ?
ਰੱਖਿਆ ਜਾਣਾ ਵਧੀਆ।
ਨਹੀਂ, ਡਿੱਗ ਪੈਣਾ ਇਹ।
ਲੈ ਦੇਖੀ ਸਹੀ ਚੀਨਿਆ ਲੈ ਉੱਤੇ।
ਡਿੱਗ ਪੈਣਾ।
ਨਹੀਂ, ਇਹ ਨਹੀਂ ਟੁੱਟਦੀ ਏਡੀ ਜਲਦੀ।
ਵਿੱਚ ਰੱਖ ਦੇਣਾ ਸੀ ਕਿਹੜਾ
ਹੂੰ।
ਇਹਨੂੰ ਮਾੜਾ ਜਿਹਾ ਚਲਾ ਕੇ ਦ- ਦੇਖ ਲਓ।
ਬਹੁਤ ਉਹ। ਚਲਾ ਲਾ ਫਿਰ।
ਚਲਾਓ, ਲਾਓ ਫਿਰ ਗ੍ਰਿਪ ਨੂੰ।
ਲਾ ਪੁੱਤ।
ਆਹ ਲੈਗ ਤਾਂ ਆਂਦੀ ਆ ਤੇ ਚੈੱਕ ਵੀ ਤਾਂ ਕਰਨੀ ਪੈਣੀ ਇਹ। ਆ ਦੂਜੀ ਦੇਖੀ ਕੱਲ ਨੂੰ ਕਿੰਨ
ਸਪੀਡ ਆਪਣਾ ਬਾਰ ਬਾਰ।
ਆਪ ਤਾਂ ਮੇਰੇ ਮੂੰਹ ਕਨੀ ਏਦਾਂ ਕਰਦਾ ਲੱਗਾ।
ਕੱਲ ਨੂੰ ਦੂਜੀ ਕ- ਕਿੰਨੇ ਦੀ ਵਿਕੂਗੀ ਕੱਲ? ਆਹਾ ਪੰਜ ਸੌ ਦੀ ਲੈਣੀ ਆ ਕਵਾੜੀਆਂ ਨੇ, ਦੇ ਲਾ।
ਪੰਜ ਸੌ ਦੀ
ਹਾਂ, ਚੱਲੀ ਨਹੀਂ,
ਸੱਚ ਸਾਡੇ ਕੋਲ ਤਾਂ ਕਰ ਗਈ।
ਚੱਲੀ ਤਾਂ ਹੈ ਨਹੀਂ ਇਹ। ਪਾਣੀ ਤੋਂ ਬਗੈਰ ਚੱਲਦੀ ਨਹੀਂ ਹੋਣੀ।
ਕਿਉਂ, ਪਾਣੀ ਤੋਂ ਬਗੈਰ ਕਿਉਂ ਨਹੀਂ ਚੱਲੂ?
ਸਾਡੇ ਪਾਵਾਂ ਦੀ
ਆ ਇੱਥੇ ਚੱਲਣੀ, ਇੱਥੇ ਚੱਲੂ।
ਚੱਲ ਪਈ, ਚੱਲ ਪਈ,
ਆਨ
ਧਿਆਨ ਨਾਲ ਦੇਖੋ, ਧਿਆਨ ਨਾਲ ਚੁੱਪ ਕਰਕੇ ਦੇਖੋ ਪਹਿਲਾਂ।
ਚੱਲਦੀ ਆ ਬਈ।
ਚੱਲੂਗੀ ਚੱਲੂਗੀ। ਕੱਲ ਨੂੰ ਕੱਪੜੇ ਧੋਵਾਂਗੇ ਆਪਾਂ ਨਵੀਂ ਮਸ਼ੀਨ।
ਚੱਲ ਵੀ ਆ ਵੀ
ਉਹ ਆ ਕਿੰਨੀ ਵਧੀਆ ਤਰੀਕੇ ਨਾਲ ਚੱਲਦੀ ਹੈ ਆਰਾਮ ਨਾਲ।
ਆ ਵੀ ਚੱਲ।
ਭੋਲੀ ਜੀ।
ਇਹ ਥੋੜੇ ਦਿਨ ਹੀ ਚੱਲੂਗੀ ਆਰਾਮ ਨਾਲ, ਮੁੜ ਕੇ ਗੜੈ ਗੜੈ ਹੋਣੀ ਇਹਦੀ।
ਨਹੀਂ ਬੜਾ
ਆਏ ਕਿਉਂ ਕੜਿਆ ਕੜਿਆ?
ਲੈ ਆਹ ਮਸ਼ੀਨ ਐਡੀ ਵਧੀਆ ਸੀ ਨਾ, ਇਹ ਭੂਰਾ ਆਵਾਜ਼ ਨਹੀਂ ਕਰਦੀ ਸੀ।
ਬਈ ਜੇ ਟਾਈਮ ਦੇ ਨਾਲ ਟਾਈਮ ਦੇ ਨਾਲ ਚੀਜ਼
ਕੋਈ ਚੱਜ ਦਾ ਬਚਨ, ਕੋਈ ਚੱਜ ਦਾ ਬਚਨ ਕੱਢ।
ਹਾਂ, ਮੈਂ ਬਚਣ ਚੱਜ ਦੇ ਹੀ ਕੱਢੇ ਆ। ਉਹ ਮਸ਼ੀਨ ਕੰਪਨੀ ਦੀ ਸੀ।
ਪੂਰੇ ਆਪਕੇ ਬੱਤੀ ਹੈ ਨਾ, ਹਮ ਡਰਤੇ ਰਹਤੇ।
ਹਾਂ, ਲੈ ਬੱਤੀ ਅੱਜ ਤੋਂ ਉਹ ਅੱਠ ਸਾਲ ਪਹਿਲਾਂ ਲਿਆਂਦੀ ਸੀ ਸਾਢੇ ਸੋਲਾਂ ਹਜ਼ਾਰ ਦੀ।
ਤੇ ਅੱਜ ਵੀ ਸੋਲਾਂ ਦੀ ਹੋਈ ਆਈ ਆ।
ਉਹ ਹਾਇਰ ਆਪਣੇ ਟਾਈਮ 'ਚ ਸਹੀ ਸੀਗੀ।
ਹਾਂ
ਹਾਂ, ਉਹ ਆਪਣੇ ਟਾਈਮ ਦੀ ਸੀ। ਹੁਣ ਮੈਂ ਕਿਹੜਾ ਵਿੱਚ ਬਹਿ ਕੇ ਨਹਾਉਣੀ ਆ ਇਹਦੀ ਮਸ਼ੀਨ ਦੇ?
ਹਾਂ।
ਹਾਇਰ ਦੀਆਂ ਮਸ਼ੀਨਾਂ, ਫਰਿੱਜਾਂ ਦੇ ਗਲਾਸ ਪਤਾ ਉੱਤੇ ਕਿੰਨੇ ਸੱਟ ਸੱਟ ਕੇ ਹੁੰਦੇ ਨੇ।
ਕੱਪੜੇ ਹੀ ਧੋਣੀ ਆ ਤੁਹਾਡੇ।
ਉਹ ਲੱਖ ਦੀ ਵਿੱਚ ਬੈਠ ਜਾਂਦੀ ਹੁੰਦੀ ਹੈ।
ਉਧਰ ਦੇਖੋ, ਉਧਰ।
ਹੂੰ।
ਆ ਭਾਰਾ ਕਿੰਨਾ।
ਓਏ ਹੌਲੀ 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 ਹੌਲੀ, ਘੜਾ ਨਾ ਟੁੱਟ ਜੇ ਕਿਤੇ। ਲੈ ਓਏ, ਉਹ ਵਿੱਚ ਨਹੀਂ ਨਿਕਲ ਜਾਣਾ ਇਹਨੇ।
ਨਹੀਂ ਨਿਕਲਦਾ।
ਨਹੀਂ, ਇਹ ਆਵੇ ਜਗ੍ਹਾ ਖਾਲੀ ਆ।
ਨਹੀਂ ਨਿਕਲਦਾ,
ਕੁੜੀਏ, ਟੁੱਟ ਨਾ ਜਾਵੇ ਇਹ ਘੜਾ।
ਨਹੀਂ ਨਿਕਲਦਾ, ਨਹੀਂ ਜਾਂਦਾ।
ਨਹੀਂ ਟੁੱਟਦੀ ਜੀਜੂ, ਐਡੀ ਮੋਟੀ ਆ, ਸਖਤ ਆ।
ਇਹ ਸਾਡੀਆਂ ਪਰ ਉਹ ਆ ਵੱਡ ਵਡੇਰਿਆਂ ਦੀਆਂ ਚੀਜ਼ਾਂ। ਇਹ ਪਤਾ ਘੜਾ ਕਿੰਨਾ ਸੌ ਸਾਲ ਪੁਰਾਣਾ ਘੜਾ ਇਹ।
ਤੇ ਅਸੀਂ ਵੀ ਦਿਮਾਗ ਲਾਈਦਾ।
ਹਾਂ,
ਇਹਨੂੰ ਸਾਹ।
ਚਲੋ ਬਈ, ਵੀਡੀਓ ਨੂੰ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਛੋਟਾ ਬਲੌਗਰ ਆ ਫਿਰਦਾ ਕਰ ਓਏ, ਕਹਿ।
ਨਹੀਂ, ਚੈਨਲ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਲਾਈਕ ਸ਼ੇਅਰ।
ਬਸ। ਚਲੋ ਠੀਕ।